ਹਿੰਦੂ ਨੇਤਾ ਸੁਧੀਰ ਸੂਰੀ ਦੇ ਦੋ ਪੁੱਤਰਾਂ ਤੇ ਹੋਏ ਪਰਚੇ ਸੰਬੰਧੀ ਹਿੰਦੂ ਨੇਤਾ ਆਏ ਸਾਹਮਣੇ। ਕਿਹਾ, ਦੋਵੇਂ ਪੁੱਤਰਾਂ ਤੇ ਪਰਚਾ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ।
ਜਾਣ ਬੂਝ ਕੇ ਇਹ ਸਾਰੀ ਸਕੀਮ ਖੇਡੀ ਜਾ ਰਹੀ ਹੈ। ਇੱਕ ਇੱਕ ਦਿਨ ਦਾ ਰਿਮਾਂਡ ਲਿਆ ਜਾ ਰਿਹਾ, ਕਦੀ ਵਾਧਾ ਜੁਰਮ ਕਰ ਦਿੱਤਾ ਜਾਂਦਾ, ਕਦੀ ਕੁਝ ਕੀਤਾ ਜਾਂਦਾ।
ਮਾਮਲਾ ਹਿੰਦੂ ਨੇਤਾ ਸੁਧੀਰ ਸੂਰੀ ਦੇ ਦੋਵੇਂ ਪੁੱਤਰਾਂ ਤੇ ਹੋਏ ਫਿਰੌਤੀ ਦੇ ਪਰਚੇ ਨਾਲ ਜੁੜਿਆ ਹੈ, ਜਿਸ ਸੰਬੰਧੀ ਅੱਜ ਅਦਾਲਤ ਵੱਲੋਂ ਪੁਲਿਸ ਨੂੰ ਮਿਲੇ ਰਿਮਾਂਡ ਸੰਬੰਧੀ ਮ੍ਰਿਤਕ ਸੁਧੀਰ ਸੂਰੀ ਦੇ ਭਰਾ ਬ੍ਰਿਜ ਮੋਹਨ ਸੂਰੀ ਅਤੇ ਹੋਰ ਹਿੰਦੂ ਨੇਤਾਵਾਂ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਦੇ ਪੁੱਤਰਾਂ ਤੇ ਹੋਇਆ ਪਰਚਾ ਬਿਨਾਂ ਆਧਾਰ ਤੋਂ ਹੈ, ਜੋ ਕਿ ਸੂਰੀ ਪਰਿਵਾਰ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ, ਪਰ ਸਾਨੂੰ ਨਿਆਂਪਾਲਿਕਾ ਤੇ ਪੂਰਾ ਭਰੋਸਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹਿੰਦੂ ਨੇਤਾ ਅਤੇ ਸੁਧੀਰ ਸੂਰੀ ਦੇ ਭਰਾ ਬ੍ਰਿਜ ਮੋਹਨ ਸੂਰੀ ਨੇ ਦੱਸਿਆ ਹੈ ਕਿ ਸੂਰੀ ਪਰਿਵਾਰ ਪੁਸ਼ਤਾ ਤੋਂ ਸਮਾਜ ਸੇਵੀ ਹੈ ਤੇ ਲੋਕ ਭਲਾਈ ਲਈ ਕੰਮ ਵੱਧ ਚੜ੍ਹ ਕੇ ਕਰ ਰਿਹਾ ਹੈ, ਜਿਵੇਂ ਕਿ ਉਹ ਥੋੜ੍ਹੇ ਦਿਨ ਵਿੱਚ ਹੀ ਇੱਕ ਐਂਬੂਲੈਂਸ ਵੀ ਦਾਨ ਕਰਨ ਜਾ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਜ਼ਰੂਰਤਮੰਦਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ ਤੇ ਪੈਨਸ਼ਨਾਂ ਵੀ ਵੰਡੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਸੁਧੀਰ ਸੂਰੀ ਦੇ ਕਤਲ ਤੋਂ ਬਾਅਦ ਸਰਕਾਰ ਵੱਲੋਂ ਮਿਲੀ 1 ਕਰੋੜ ਰੁਪਏ ਵੀ ਉਹਨਾਂ ਨੇ ਨਹੀਂ ਲਈ ਅਤੇ ਨਾ ਹੀ ਸਰਕਾਰੀ ਨੌਕਰੀ ਲਈ ਹੈ। ਸੁਧੀਰ ਸੂਰੀ ਦੇ ਪਰਿਵਾਰ ਅਜਿਹੇ ਫਿਰੌਤੀ ਅਤੇ ਪੈਸੇ ਦੇ ਝੂਠੇ ਕੇਸ ਵਿੱਚ ਫਸਾਏ ਜਾ ਰਹੇ ਨੇ, ਪਰ ਫਿਰ ਵੀ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਨਿਆਂਪਾਲਿਕਾ ਤੇ ਪੂਰਾ ਭਰੋਸਾ ਹੈ ਕਿ ਉਹ ਬੇਕਸੂਰ ਨੇ ਤੇ ਉਹਨਾਂ ਨੂੰ ਇਨਸਾਫ ਮਿਲੇਗਾ।
ਪੁਲਿਸ ਵੱਲੋਂ ਅੱਜ ਇੱਕ ਦਿਨ ਦਾ ਰਿਮਾਂਡ ਜਿਹੜਾ ਮਾਨਨੀय ਨਿਆਇਧੀਸ਼ ਨੇ ਦਿੱਤਾ ਹੈ। ਤੇ ਤੁਸੀਂ ਇਹ ਸਾਰੀ ਬਾਈਟ ਤੇ ਮੈਂ ਪਹਿਲੇ ਵੀ ਦੇ ਚੁੱਕਿਆ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਨੇ ਅਪਰੋਚ ਕੀਤੀ ਸ਼ਿਵ ਸੈਨਾ ਟਕਸਾਲੀ ਦੇ ਦਫ਼ਤਰ ਦੇ ਵਿੱਚ। ਉਹਦੀ ਇੱਕ ਲੈਟਰ ਵੀ ਦਿੱਤੀ ਗਈ ਹੈ ਜਿਹੜੀ ਉਹਨਾਂ ਨੇ ਆ ਕੇ ਦਫ਼ਤਰ 'ਚ ਦਿੱਤੀ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਹੈ, ਕਿਸੇ ਕੰਪਨੀ ਨੇ ਉਹਨਾਂ ਨੂੰ ਨੌਕਰੀ ਤੇ ਰੱਖਿਆ ਕੁਝ ਬੰਦਿਆਂ ਨੇ ਔਰ ਉਹਨਾਂ ਕੋਲੋਂ ਬਲੈਂਕ ਚੈੱਕਸ ਲਏ ਆ, ਉਹਨਾਂ ਦੇ ਸਿਮ ਲਏ ਆ ਔਰ ਨਕਲੀ ਮੋਬਾਈਲ ਦਾ ਧੰਦਾ ਹੁੰਦਾ। ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਫੋਨ ਦੇ ਉੱਤੇ ਬੁਕਿੰਗ ਹੁੰਦੀ ਸੀ ਮੋਬਾਈਲਸ ਦੀ, ਇਹ ਕਹਿ ਕੇ ਕਿ ਇਹ ਮੋਬਾਈਲ ਜਿਹੜਾ ਇਹ ਐਪਲ ਦਾ, ਸੈਮਸੰਗ ਦਾ, ਔਰ ਜਦੋਂ ਦਿੱਤਾ ਜਾਂਦਾ ਸੀ, ਭੇਜਿਆ ਜਾਂਦਾ ਸੀ, ਉਹ ਮੋਬਾਈਲ 3000 ਦਾ, 4000 ਦਾ, 5000 ਵਾਲਾ ਹੁੰਦਾ ਸੀ। ਇਸ ਮਾਮਲੇ 'ਚ ਜਦੋਂ ਪਾਰਸ ਸੂਰੀ ਨੇ ਉੱਥੇ ਜਾ ਕੇ ਪੁੱਛਿਆ ਤਾਂ ਉਹ ਬੰਦੇ ਆਪਣੇ ਮੋਬਾਈਲ ਲੈ ਕੇ ਸਾਡੇ ਆਫਿਸ ਆ ਗਏ। ਆਫਿਸ ਆਏ ਨੇ, ਉਹਦੀ ਆਪਾਂ CCTV footage release ਕੀਤੀ ਹੈ ਕਿ ਉਹ ਡੱਬਾ ਵਾਪਸ ਲਿਜਾ ਰਹੇ ਨੇ ਔਰ ਉੱਥੇ ਬੈਠ ਕੇ ਸਾਰੀ ਗੱਲ ਹੋਈ, ਜਿੱਥੇ 'ਚ ਉਹਨਾਂ ਨੇ ਅਗਲੇ ਦਿਨ ਦੀ ਡੇਟ ਪਾ ਦਿੱਤੀ ਕਿ ਕੱਲ੍ਹ ਅਸੀਂ ਆਉਂਦੇ ਹਾਂ, ਔਰ ਅਗਲੇ ਦਿਨ ਕੋਈ ਨਹੀਂ ਆਇਆ। ਫੋਨ ਬੰਦ ਕਰ ਦਿੱਤੇ ਗਏ, ਦੁਕਾਨ ਖਾਲੀ ਕਰ ਦਿੱਤੀ ਗਈ ਜਿੱਥੇ ਉਹ ਕੰਮ ਕਰਦੇ ਸੀ, ਆਪਣੇ ਮਕਾਨ ਨੂੰ ਵੀ ਤਾਲਾ ਲਗਾ ਦਿੱਤਾ ਗਿਆ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਸੂਰੀ ਪਰਿਵਾਰ ਨੂੰ ਬਦਨਾਮ ਕਰਨ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ।
ਜਿਸ ਦੇ ਤਹਿਤ ਇਹ ਸੋਚਿਆ ਜਾ ਰਿਹਾ ਕਿ ਇਸ ਪਰਿਵਾਰ ਨੂੰ, ਜਿਹੜਾ ਕਿ ਹਿੰਦੂਤਵ ਵਾਸਤੇ ਆਪਣੀ ਜਾਨ ਦੇ ਚੁੱਕਿਆ, ਜਿਹੜਾ ਸ਼ਹਾਦਤ ਸਹਿ ਚੁੱਕਿਆ, ਉਹਨੂੰ ਬਦਨਾਮ ਕੀਤਾ ਜਾਏ। ਦੇਖੋ, ਜਿਸ ਟਾਈਮ ਸੂਰੀ ਸਾਹਿਬ ਦਾ ਕਤਲ ਹੋਇਆ, ਸੁਧੀਰ ਕੁਮਾਰ ਸੂਰੀ ਜੀ ਦਾ, 1 ਕਰੋੜ ਰੁਪਈਆ ਪ੍ਰਸ਼ਾਸਨ ਮੌਕੇ 'ਤੇ ਦੇਣ ਨੂੰ ਤਿਆਰ ਸੀ ਕਿ ਸੰਸਕਾਰ ਕਰ ਦਿਓ। ਜਦੋਂ ਅਸੀਂ ਕਹਿ ਰਹੇ ਸੀ ਸੰਸਕਾਰ ਨਹੀਂ ਕਰਨਾ, ਅਸੀਂ ਉਹ ਪੈਸੇ ਲੈਣ ਤੋਂ ਇਨਕਾਰ ਕਰਤਾ ਸੀ ਕਿ ਅਸੀਂ ਨਹੀਂ ਲੈਣੇ। ਸਰਕਾਰੀ ਨੌਕਰੀਆਂ ਦੇਣ ਨੂੰ ਲੈਟਰ ਅਜੇ ਵੀ ਪਈ ਹੈ। ਤੇ ਤੁਸੀਂ ਆਪ ਸਮਝਦਾਰ ਹੋ ਕਿ ਇੰਨੇ ਕੁ ਪੈਸਿਆਂ ਵਾਸਤੇ ਕੋਈ ਐਸੀ ਜਿਹੜੀ ਹੈ ਫੰਡਿੰਗ ਹੈ ਕੀ ਉਹਨਾਂ ਨੇ ਕਿਹਾ, ਇਸ ਤਰ੍ਹਾਂ ਪੋਸੀਬਲ ਨਹੀਂ ਹੁੰਦਾ ਅਤੇ ਨਾ ਹੀ ਕੋਈ ਇੱਕ ਬਿਜ਼ਨਸਮੈਨ ਇਸ ਤਰ੍ਹਾਂ ਦਾ ਕਰ ਸਕਦਾ। ਦੂਸਰੀ ਗੱਲ ਹੈ ਕਿ 18 ਤਰੀਕ ਨੂੰ ਮੀਟਿੰਗ ਵੀ ਹੈ, ਉਹਦੇ 'ਚ ਵੀ ਇਹ ਮੁੱਦਾ ਜਿਹੜਾ ਚੁੱਕਿਆ ਜਾਏਗਾ। ਦੂਸਰਾ, ਉਸ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਵੀ ਰੱਖਾਂਗੇ, ਜਿਹਦੇ 'ਚ ਇਹ ਮੁੱਦੇ ਚੁੱਕਾਂਗੇ। ਅਤੇ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਕੋਈ 15 ਲੱਖ ਰੁਪਈਆ ਮੰਗਦਾ ਅਤੇ 6 ਲੱਖ ਦਿੱਤਾ ਜਾਂਦਾ, ਤਾਂ ਕਿਆ ਉਹ 15 ਲੱਖ ਦੀ ਰਸੀਦ ਦੇਵੇਗਾ? ਪ੍ਰਸ਼ਾਸਨ ਨੇ ਇੰਨੇ ਦਿਨ FIR ਕੱਟਣ ਤੋਂ ਬਾਅਦ ਅਰੈਸਟ ਕਿਉਂ ਨਹੀਂ ਪਾਈ? ਕਿਆ ਉਹ ਵੇਟ ਕਰ ਰਹੇ ਸੀ, 18 ਤਾਰੀਖ ਦੀ ਕਰ ਰਹੇ ਸੀ ਵੇਟ ਜਾਂ ਕਿਸੇ ਹੋਰ ਚੀਜ਼ ਦੀ ਵੇਟ ਕਰ ਰਹੇ ਸੀ? ਜਾਣ ਬੂਝ ਕੇ ਇਹ ਸਾਰੀ ਸਕੀਮ ਖੇਡੀ ਜਾ ਰਹੀ ਹੈ। ਇੱਕ ਇੱਕ ਦਿਨ ਦਾ ਰਿਮਾਂਡ ਲਿਆ ਜਾ ਰਿਹਾ, ਕਦੀ ਵਾਧਾ ਜੁਰਮ ਕਰ ਦਿੱਤਾ ਜਾਂਦਾ, ਕਦੀ ਕੁਛ ਕੀਤਾ ਜਾਂਦਾ। ਚਲੋ, ਉਹ ਤੇ date by date, date by date, date by date ਸਾਡੀ ਕੋਰਟ ਵਾਸਤੇ ਵੈਸੇ ਮਸ਼ਹੂਰ ਹੈ, ਲੇਕਿਨ ਮੈਂ ਸੈਟਿਸਫਾਈਡ ਹਾਂ। ਮੈਨੂੰ ਆਪਣੇ ਜਿਹੜਾ ਕੋਰਟ ਹੈ ਉਹਦੇ 'ਤੇ ਪੂਰਾ ਵਿਸ਼ਵਾਸ ਹੈ ਕਿ ਜੋ ਹੋਏਗਾ ਠੀਕ ਹੋਏਗਾ। ਸਲੋਅ ਹੋ ਰਿਹਾ, ਕੋਈ ਗੱਲ ਨਹੀਂ, ਨਿਆਂ ਮਿਲੇਗਾ, ਕਿਉਂਕਿ ਬੱਦਲ ਸਦੈਵ ਨਹੀਂ ਰਹਿੰਦੇ, ਸੂਰਜ ਬੱਦਲਾਂ ਨੂੰ ਚੀਰ ਕੇ ਨਿਕਲਦਾ। ਔਰ ਮੈਨੂੰ ਪੂਰੀ ਉਮੀਦ ਹੈ ਔਰ ਪੂਰਾ ਵਿਸ਼ਵਾਸ ਹੈ ਔਰ ਆਪਣੇ ਆਪ 'ਤੇ ਵੀ ਵਿਸ਼ਵਾਸ ਹੈ ਔਰ ਕੌਨਫੀਡੈਂਸ ਹੈ ਕਿ ਡਟ ਕੇ ਬਾਹਰ ਨਿਕਲਾਂਗੇ। ਜਿਹੜੇ ਅੱਜ ਹਿੰਦੂ ਸਮਾਜ ਦੇ ਵਿੱਚ ਵੀ ਕੁਛ ਇੱਕ ਅਨਸਰ ਨੇ, ਕੁਛ ਇੱਕ ਪਾਰਟੀਆਂ ਨੇ, ਜਿਸ ਤਰ੍ਹਾਂ ਸੁਧੀਰ ਕੁਮਾਰ ਸੂਰੀ ਜੀ ਦਾ ਕਤਲ ਹੋਇਆ ਸੀ ਤਾਂ ਮੈਂ ਸਪਸ਼ਟ ਕੀਤਾ ਸੀ ਕਿ ਸੁਧੀਰ ਕੁਮਾਰ ਸੂਰੀ ਜੀ ਨੂੰ ਉੱਥੇ ਕੌਣ ਲੈ ਕੇ ਗਿਆ। ਜਿਹੜੇ ਉਹ ਬੰਦੇ ਨੇ ਜਿਨ੍ਹਾਂ ਨੂੰ ਫੰਡਿੰਗ ਹੋਈ ਸੀ, ਉਹ ਅੱਜ ਬਹੁਤ ਖੁਸ਼ ਹੋ ਰਹੇ ਨੇ। ਉਹ ਨਹੀਂ ਮੰਨ ਸਕਦੇ। 10 ਲੱਖ ਰੁਪਏ ਦੀ ਐਂਬੂਲੈਂਸ ਅਸੀਂ ਹੁਣ ਲਈ ਹੈ, ਰਾਸ਼ਨ ਅਸੀਂ ਵਿਤਰਿਤ ਕਰਦੇ ਹਾਂ, ਪੈਨਸ਼ਨਾਂ ਅਸੀਂ ਦਿੰਦੇ ਹਾਂ। ਮਤਲਬ ਜਿਹੜਾ ਬੰਦਾ ਸੂਰੀ ਪਰਿਵਾਰ ਨੂੰ ਕਲੋਜਲੀ ਜਾਣਦਾ, ਉਹਨੂੰ ਪਤਾ ਹੈ ਕਿ it's not a possible, ਇਸ ਤਰ੍ਹਾਂ ਹੋ ਹੀ ਨਹੀਂ ਸਕਦਾ। ਬਾਕੀ ਕੋਈ ਗੱਲ ਨਹੀਂ, ਵਕਤ ਬਹੁਤ ਵੱਡੀ ਚੀਜ਼ ਹੈ। ਵਕਤ ਦੇ ਨਾਲ ਸਾਰੇ ਜ਼ਖਮ ਭਰੇ ਜਾਂਦੇ ਨੇ, ਵਕਤ ਦੇ ਨਾਲ ਸੱਚ ਜਿਹੜਾ ਉਹ ਬਿਲਕੁਲ ਨਿਖਰ ਕੇ ਬਾਹਰ ਆਉਂਦਾ ਆਏਗਾ, 1001% ਆਏਗਾ।
ਅਗਲੀ ਰਣਨੀਤੀ ਕੀ ਹੋਏਗੀ?
ਰਣਨੀਤੀ ਅਜੇ ਕੋਈ ਨਹੀਂ ਹੈ, ਅਜੇ ਤਾਂ ਕੋਰਟ ਨੂੰ ਦੇਖ ਰਹੇ ਹਾਂ। ਇੱਥੋਂ ਪਹਿਲੇ ਉਹਨਾਂ ਨੂੰ ਜੁਡੀਸ਼ੀਅਲ ਹੋ ਜਾਏ, ਜ਼ਮਾਨਤ ਹੋ ਜਾਏ, ਉਸ ਤੋਂ ਬਾਅਦ ਦੇਖਦੇ ਹਾਂ।
ਮੈਂ ਸਲੀਲ ਬਿੱਲਾ, ਸ਼ਿਵ ਸੈਨਾ ਟਕਸਾਲੀ ਤੋਂ।
ਦੇਖੋ ਜੀ, ਸਾਨੂੰ ਨਿਆਂ ਪ੍ਰਣਾਲੀ ਦਾ ਪੂਰਾ ਵਿਸ਼ਵਾਸ ਹੈ। ਪੁਲਿਸ ਨੇ ਪਰਚਾ ਦਿੱਤਾ ਵਾ, ਪੁਲਿਸ ਨੂੰ ਪ੍ਰੂਫ ਹੀ ਕਰਨਾ ਪੈਣਾ ਉਸ ਚੀਜ਼ਾਂ ਨੂੰ। ਔਰ ਤੁਹਾਡੇ ਸਾਹਮਣੇ ਰੋਜ਼ ਰੋਜ਼ ਆਣ, ਇੱਕ ਦਿਨ ਦਾ ਰਿਮਾਂਡ ਮੰਗ ਲਿਆ, ਇਹ ਫਲਾਣੀ ਚੀਜ਼ ਕਰਨੀ ਜੀ, ਉਹ ਨਹੀਂ ਮਿਲੀ। ਫਿਰ ਇੱਕ ਦਿਨ ਦਾ ਰਿਮਾਂਡ ਮੰਗ ਲਿਆ ਜੀ, ਇਹ ਬਰਾਮਦਗੀ ਕਰਨੀ, ਉਹ ਵੀ ਨਹੀਂ ਮਿਲੀ। ਅੱਜ ਹੁਣ ਇੱਕ ਨਵੀਂ ਹੋਰ ਚੀਜ਼ ਦਾ ਰਿਮਾਂਡ ਮੰਗਿਆ ਗਿਆ ਜੀ ਕਿ ਇਹਨਾਂ ਕੋਲੋਂ ਬਰਾਮਦਗੀ ਨਹੀਂ ਤੇ ਹੋ ਸਕਦੀ, ਜੋ ਅੰਦਰੋਂ ਸੁਣਨ ਨੂੰ ਮਿਲਿਆ ਕਿ ਬਈ ਇੱਕ ਬੰਦਾ ਹੋਰ ਐਡ ਕੀਤਾ ਵਿੱਚ, ਉਹਦੇ ਕੋਲੋਂ ਮਿਲ ਸਕਦੀ। ਤੇ ਜੇ ਉਹਦੇ ਕੋਲੋਂ ਮਿਲ ਸਕਦੀ ਤੇ ਉਹ ਪੁਲਿਸ ਨੇ ਉਹਨੂੰ ਬੰਦੇ ਨੂੰ ਲੱਭਣਾ ਕਿ ਇਹਨਾਂ ਨੇ ਥੋੜ੍ਹੀ ਲੱਭ ਕੇ ਦੇਣਾ ਬੰਦਾ?
ਇਹ ਤੇ ਆਪ ਜੇਲ੍ਹ 'ਚ ਨੇ।
ਇਹ ਤੇ ਆਪ ਪੁਲਿਸ ਦੀ ਕਸਟਡੀ ਦੇ ਵਿੱਚ ਹੈਗੇ ਨੇ।
ਇਹ ਬੰਦਾ ਕਿੱਥੋਂ ਲੱਭਾ?
ਬਾਕੀ ਜੋ ਵੀ ਹੋ ਰਿਹਾ, ਸਾਨੂੰ ਕੋਈ ਗੱਲ ਨਹੀਂ ਹੈਗੀ, ਸਾਨੂੰ ਨਿਆਂ ਪ੍ਰਣਾਲੀ 'ਤੇ ਵਿਸ਼ਵਾਸ ਹੈਗਾ, ਜੋ ਹੋਏਗਾ ਇਨਸਾਫ ਮਿਲੇਗਾ, ਕੋਈ ਗੱਲ ਨਹੀਂ। ਜਿੰਨੀ ਦੇਰ ਤੱਕ ਹਾਲੀ ਕਸਟਡੀ 'ਚ ਹੈਗੇ ਨੇ, ਉਨੀ ਦੇਰ ਉਹਨਾਂ ਦੀ ਚੱਲਦੀ ਵੀ ਹੈ। ਜਦੋਂ ਇਹ ਰਸ ਭੇਜ ਦੇਣਗੇ, ਉਹ ਤੋਂ ਬਾਅਦ ਜ਼ਮਾਨਤ ਹੋਏਗੀ, ਉਹ ਤੋਂ ਬਾਅਦ ਫਿਰ ਦੇਖਾਂਗੇ ਨਵਾਂ ਰੁੱਖ ਅਸੀਂ ਕੀ ਕਰਨਾ। ਬਾਕੀ ਐਡਾ ਥੋੜ੍ਹੀ, ਇਹਦੇ ਤੋਂ ਉੱਪਰ ਵੀ ਬੈਠੇ ਨੇ ਸਭ, ਦਰਵਾਜ਼ਾ ਖਟਖਟਾਵਾਂਗੇ, ਆਰਾਮ ਨਾਲ ਨਹੀਂ ਬੈਠਾਂਗੇ। ਬਾਕੀ ਇਨਸਾਫ ਵਾਸਤੇ ਜਿੱਥੇ ਵੀ ਦੌੜਨਾ ਪਏਗਾ ਦੌੜਾਂਗੇ।
Theth Punjabi ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।